ਸ਼ਾਂਤੋ ਜੀ ਭਾਈ ਜੀ ਸਰ ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਅੱਜ ਦੀ ਇਸ ਪੀਸੀ ਚ ਕੁਝ ਨਵੇਂ ਮੁੱਦੇ ਖਾਸ ਕਰਕੇ ਰਿਜ਼ਰਵੇਸ਼ਨ ਦੇ ਵਿੱਚ ਉੱਤੇ ਲੈ ਕੇ ਕੱਲ ਅਸੀਂ ਜਿਹੜੀ ਗੱਲ ਕੀਤੀ ਸੀ ਲੈਟਰਲ ਐਂਟਰੀ ਦੇ ਉੱਤੇ ਵੀ ਕਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਰਿੰਦਰ ਮੋਦੀ ਜੀ ਦੀ ਸਰਕਾਰ ਰੈਜ਼ਰਵੇਸ਼ਨ ਨੂੰ ਖਤਮ ਕਰਨਾ ਚਾਹੁੰਦੀ ਹੈ ਤੈਸ ਨੈਸ ਕਰਨਾ ਚਾਹੁੰਦੀ ਹੈ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ ਤਾਂ ਕਿ ਦੇਸ਼ ਵਿੱਚ ਇਹ ਦਬੇ ਕੁਚਲੇ ਲੋਕ ਚਾਹੇ ਉਹ ਐਸਸੀ ਹੋਣ ਚਾਹੇ ਐਸਟੀ ਹੋਣ ਚਾਹੇ ਓਬੀਸੀ ਹੋਣ ਉਹਨਾਂ ਨੂੰ ਜਿਹੜੇ ਸੰਵਿਧਾਨ ਚ ਅਧਿਕਾਰ ਮਿਲੇ ਆ ਉਹਨਾਂ ਨੂੰ ਕਿਸ ਤਰ੍ਹਾਂ ਛੀਨਣਾ ਚਾਹੁੰਦੀ ਹੈ ਖੋਹਣਾ ਚਾਹੁੰਦੀ ਹੈ ਇਸ ਉਤੇ ਕੱਲ ਵੀ ਤਰਤੀਬ ਨਾਲ ਆਪਾਂ ਗੱਲ ਕੀਤੀ ਸੀ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਿਨ੍ਹਾਂ ਲੋਕਾਂ ਦੇ ਕੋਲ ਜ਼ਮੀਨ ਨਹੀਂ ਸੀ ਕੁਦਰਤੀ ਸਾਧਨਾਂ ਦਾ ਨੇਚਰਲ ਸੋਰਸਸ ਦਾ ਕੋਈ ਹਿੱਸਾ ਨਹੀਂ ਸੀ ਉਹ ਦੇਸ਼ ਵਿੱਚ ਬੇਗਾਨਿਆਂ ਵਾਲੀ ਬਹੁਤ ਬੁਰੀ ਹਾਲਤ ਦੀ ਜ਼ਿੰਦਗੀ ਬਤੀਤ ਕਰ ਰਹੇ ਸੀ ਔਰ ਉਹਨਾਂ ਵਾਸਤੇ ਦੇਸ਼ ਦੇ ਸੰਵਿਧਾਨ ਕਢਣ ਵਾਲਿਆਂ ਨੇ ਖਾਸ ਕਰਕੇ ਡਾਕਟਰ ਅੰਬੇਡਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਰਿਜ਼ਰਵੇਸ਼ਨ ਦਾ ਪ੍ਰਾਵਧਾਨ ਪ੍ਰੋਵੀਜ਼ਨ ਕਰਕੇ ਦਿੱਤਾ ਇੱਕ ਨੌਕਰੀ ਸੀ ਸਰਕਾਰੀ ਨੌਕਰੀ ਸੀ ਜਿਹਦੇ ਨਾਲ ਉਹ ਆਪਣਾ ਜੀਵਨ ਪੱਧਰ ਠੀਕ ਕਰ ਸਕਦੇ ਸੀ ਉੱਚਾ ਕਰ ਸਕਦੇ ਸੀ ਆਪਣੇ ਬੱਚਿਆਂ ਨੂੰ ਪੜ੍ਹਾ ਸਕਦੇ ਸੀ ਜਾਂ ਆਪਣਾ পেট ਪਾਲ ਸਕਦੇ ਸੀ ਆਬਾਦੀ ਦੇ ਹਿਸਾਬ ਨਾਲ ਸ਼ੈਡਿਊਲ ਟ੍ਰਾਈਬਸ ਨੂੰ ਸ਼ੈਡਿਊਲ ਕਾਸਟਾ ਨੂੰ ਉਹਦੀ ਰਿਜ਼ਰਵੇਸ਼ਨ ਮਿਲੀ ਪਰ ਉਸ ਰਿਜ਼ਰਵੇਸ਼ਨ ਨੂੰ ਅੱਜ ਤੱਕ ਵੀ ਪੂਰਾ ਨਹੀਂ ਕੀਤਾ ਗਿਆ ਸਰਕਾਰੀ ਨੌਕਰੀਆਂ 'ਚ ਚਾਹੇ ਉਹ ਪਹਿਲੇ ਯੂਪੀਏ ਦੀ ਸਰਕਾਰ ਵੀ ਰਹੀ ਹੁਣ ਪਿਛਲੇ 10 ਸਾਲਾਂ ਤੋਂ ਭਾਜਪਾ ਦੀ ਸਰਕਾਰ ਐਨਡੀਆ ਦੀ ਸਰਕਾਰ ਆ 11ਵੇਂ ਸਾਲ 'ਚ ਪ੍ਰਵੇਸ਼ ਕਰ ਗਈ ਹੈ। ਵੈਸੇ ਅਸੀਂ ਜਦੋਂ ਛੋਟੇ ਹੁੰਦੇ ਸੀ ਤੇ ਆਮ ਕਰਕੇ ਪਿੰਡਾਂ 'ਚ ਬਜ਼ੁਰਗ ਕਹਿੰਦੇ ਹੁੰਦੇ ਸੀ ਭਾਈ ਜਨ ਸੰਗ ਕੋਲੋਂ ਬਚ ਕੇ ਰਹੋ ਇਹ ਤੁਹਾਡੇ ਸਾਰਿਆਂ ਦੇ ਅਧਿਕਾਰ ਜਿਹੜੇ ਆ ਖਾ ਜਾਣਗੇ ਤੁਹਾਨੂੰ ਫਿਰ ਦੁਬਾਰਾ ਗੁਲਾਮ ਕਰ ਕਰ ਦੇਣਗੇ। ਤੁਹਾਡੇ ਕੋਲੋਂ ਨੌਕਰੀ ਵੀ ਖੋਲਣਗੇ, ਪੜ੍ਹਾਈ ਦਾ ਹੱਕ ਵੀ ਖੋਲਣਗੇ। ਤੇ ਅੱਜ ਉਹੀ ਗੱਲ ਜਿਸ ਗੱਲ ਦਾ ਖਦਸ਼ਾ ਆਮ ਆਦਮੀ ਪਾਰਟੀ ਵੀ ਕਰਦੀ ਰਹੀ ਹੈ ਤੇ ਹੋਰ ਪਾਰਟੀਆਂ ਵੀ ਕਹਿੰਦੀਆਂ ਰਹੀਆਂ ਨੇਤਾਗਣ ਕਹਿੰਦੇ ਰਹੇ ਬੀਜੇਪੀ ਦੇ ਉੱਤੇ ਸ਼ੁਰੂ ਤੋਂ 2014 ਤੋਂ ਹੀ ਇਹ ਖਦਸ਼ਾ ਰਿਹਾ ਕਿ ਇਹਨਾਂ ਨੇ ਭਾਰਤ ਦੇ ਸੰਵਿਧਾਨ ਨੂੰ ਬਦਲਣਾ ਹੈ ਇਹਨਾਂ ਨੇ ਗਰੀਬ ਲੋਕਾਂ ਨੂੰ ਮਿਲੇ ਅਧਿਕਾਰ ਖੋਣੇ ਆ ਉਹ ਚੁਪਕੇ-ਚੁਪਕੇ ਉਹ ਨੌਕਰੀਆਂ ਦੇ ਵਿੱਚ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਹੁਣ ਪਿੱਛੇ ਜੇ 45 ਲੀਟਰਲ ਐਂਟਰੀ ਦਾ ਮੁੱਦਾ ਦੇਸ਼ ਵਿੱਚ ਆਇਆ ਤੇ ਤੁਸੀਂ ਦੇਖਿਆ ਵੀ ਕਿੱਦਾਂ ਦੇਸ਼ ਦੀ ਸਰਕਾਰ ਨੇ ਬੀਜੇਪੀ ਨੇ ਕਿਹਾ ਲਾਜੀ ਇਹ ਤਾਂ ਨਹੀਂ ਅਸੀਂ ਕੈਨਸਲ ਕਰ ਰਹੇ ਹਾਂ ਜੀ। ਇਸ ਤਰ੍ਹਾਂ ਸ਼ੋਅ ਕੀਤਾ ਲੋਕਾਂ ਨੂੰ ਵੀ ਜਿਵੇਂ ਸਾਨੂੰ ਪਤਾ ਨਹੀਂ ਲੱਗਿਆ ਇਹ ਤਾਂ ਯੂਪੀਐਸਸੀ ਨੇ ਇਹ ਲੀਟਰਲ ਐਂਟਰੀ ਦਾ ਕੰਮ ਸ਼ੁਰੂ ਕਰ ਦਿੱਤਾ। ਲੇਕਿਨ ਅੱਜ ਉਹਦੇ ਵਿੱਚ ਪਰਦਾ ਫਾਸ ਕਰਨ ਵਾਸਤੇ ਕਿ ਬੀਜੇਪੀ ਹੁਣ ਨਹੀਂ ਇਹ 11ਵੇਂ ਸਾਲ ਚ ਨਹੀਂ ਕਰ ਰਹੀ ਬਲਕਿ 2018 ਤੋਂ ਹੀ ਜਿਹੜੀਆਂ ਯੂਪੀਐਸਸੀ ਦੀਆਂ ਪੋਸਟਾਂ ਜਿਹੜੀਆਂ ਆਈਐਸ ਆਈਪੀਐਸ ਵੱਡੇ ਅਹੁਦੇ ਆ ਉਹਦੇ ਵਿੱਚ ਕਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚੋਂ ਡਾਇਰੈਕਸ਼ਨਾਂ ਆਉਂਦੀਆਂ ਸੀ ਕਿਸ ਤਰ੍ਹਾਂ ਇਹ ਮਾਰ 19 ਮਾਰਚ 2018 ਦਾ ਰਿਕਾਰਡ ਆ ਇਹ ਸਰਕਾਰੀ ਜੋ ਅਖਬਾਰ ਨੇ ਛਾਪਿਆ ਜਿਹਦੇ ਵਿੱਚ ਇਹ ਕਿਹਾ ਗਿਆ ਪ੍ਰਧਾਨ ਮੰਤਰੀ ਕਾਰ्यालय ਤੋਂ ਡਾਇਰੈਕਸ਼ਨ ਆਉਂਦੀ ਹੈ ਹੁਕਮ ਆਉਂਦੇ ਆ ਕਿ 50 ਪੋਸਟਾਂ ਲੈਟਰਲ ਐਂਟਰੀ ਵਿੱਚ ਰੱਖੀਆਂ ਜਾਣ ਜਿਹਦੇ ਵਿੱਚ 10 ਜੁਆਇੰਟ ਸੈਕਟਰੀ 10 ਡਿਫਰੈਂਟ ਡਿਫਰੈਂਟ ਮਿਨਿਸਟਰੀ ਦੇ ਵਿੱਚ 10-10 ਡਿਪਟੀ ਸੈਕਟਰੀ ਰੱਖੇ ਜਾਣ ਔਰ ਇਦੇ ਵਿੱਚ ਹੋਰ ਇੱਕ ਇੰਟਰਸਟਿੰਗ ਗੱਲ ਹੈ ਕਿ ਇਕੱਠੀਆਂ 50 ਪੋਸਟਾਂ ਨਹੀਂ ਰੱਖੀਆਂ ਕਿਉਂਕਿ ਅਗਰ ਇਕੱਠੀਆਂ ਰੱਖਦੇ ਫਿਰ ਉਹ ਰਿਜ਼ਰਵੇਸ਼ਨ ਦਾ ਰੂਲ ਜਿਹੜਾ ਸੀ ਉਹਨੂੰ ਫਾਲੋ ਕਰਨਾ ਪੈਣਾ ਸੀ ਉਹ ਰਿਜ਼ਰਵੇਸ਼ਨ ਨੂੰ ਖਤਮ ਕੀਤਾ ਜਾਏ ਤਾਂ ਉੱਥੇ ਇੱਕ ਇੱਕ ਪੋਸਟ ਦੀ ਭਰਤੀ ਕੀਤੀ ਕੱਲੀ-ਕੱਲੀ ਐਂਟਰੀ ਕੀਤੀ ਗਈ ਕੱਲੀ-ਕੱਲੀ ਭਰਤੀ ਕੀਤੀ ਗਈ ਔਰ ਆਪਣੇ ਪਸੰਦੀਦਾ ਆਪਣੇ ਲੋਗਾਂ ਨੂੰ ਆਪਣੀ ਪਾਰਟੀ ਦਾ ਕੰਮ ਕਰਨ ਵਾਲੇ ਲੋਕਾਂ ਨੂੰ ਜਿਹੜੇ ਕੱਡਰ ਆਈਸ ਬੀਜਪੀ ਦੇ ਆਰਐਸਐਸ ਦੇ ਲੋਗ ਆ ਉਹਨਾਂ ਨੂੰ ਸਰਕਾਰ ਵਿੱਚ ਬਿਠਾਉਣ ਵਾਸਤੇ ਉੱਚੇ ਅਹੁਦਿਆਂ ਤੇ ਤੇ ਉਹ ਇੱਕ ਇੱਕ ਕਰਕੇ ਉਹ ਨੌਕਰੀ ਤੇ ਰੱਖਿਆ ਗਿਆ ਜਦੋਂ ਮਿਨਿਸਟਰੀ ਆਫ ਡਿਪਾਰਟਮੈਂਟ ਆਫ ਪਰਸਨਲ ਐਂਡ ਟ੍ਰੇਨਿੰਗ ਟ੍ਰੇਨਿੰਗ ਡਿਪਾਰਟਮੈਂਟ ਨੇ ਉਹਨਾਂ ਨੂੰ ਪੁੱਛਿਆ ਬੀ ਅਸੀ ਰਿਜ਼ਰਵੇਸ਼ਨ ਪਾਲਿਸੀ ਦਾ ਕੀ ਕਰੀਏ ਤਾਂ ਉੱਥੇ ਉਹਨਾਂ ਨੂੰ ਫਿਰ ਦੁਬਾਰਾ ਜਲਦੀ ਜਲਦੀ 2 ਦਿਨਾਂ ਦੇ ਵਿੱਚ ਵਿੱਚ ਇਹਨੂੰ ਠੀਕ ਕਰਕੇ ਭੇਜਣ ਦੇ ਆਦੇਸ਼ ਪ੍ਰਧਾਨ ਮੰਤਰੀ ਦਫ਼ਤਰ ਵਿੱਚੋਂ ਗਏ ਅੱਜ ਤੱਕ ਨਹੀਂ ਹੋਇਆ ਹੋਣਾ ਚਾਹੇ ਸੂਬੇ ਦੀ ਸਰਕਾਰ ਵੀ ਕੋਈ ਨੌਕਰੀ ਦਿੰਦੀ ਹੈ ਕਿਸੇ ਨੂੰ ਤਾਂ ਮਹੀਨੇ ਲੱਗ ਜਾਂਦੇ ਆ ਕਿਉਂਕਿ ਰੂਲ ਨੂੰ ਫਾਲੋ ਕਰਨਾ ਤੇ ਰਿਜ਼ਰਵੇਸ਼ਨ ਪਾਲਿਸੀ ਨੂੰ ਫਾਲੋ ਕਰਨਾ ਕਈ ਵਾਰੀ ਮਹੀਨੇ ਲੱਗ ਜਾਂਦੇ ਆ ਉਹ ਨੌਕਰੀਆਂ ਦਿੰਦੇ ਦਿੰਦੇ ਪਰ ਬੀਜੇਪੀ ਦੀ ਸਰਕਾਰ ਚ ਦੋ ਦੋ ਦਿਨਾਂ ਦਾ ਅਲਟੀਮੇਟਮ ਦੇ ਕੇ ਟਾਈਮ ਦੇ ਕੇ ਜਲਦੀ ਜਲਦੀ ਉਹਨੂੰ ਪ੍ਰਤੀਕਰਨ ਦੇ ਹੁਕਮ ਆਉਂਦੇ ਸੀ ਸੋ ਇਹ ਤੁਸੀਂ ਵੀ ਦੇਖ ਲਓ ਤੁਹਾਨੂੰ ਵੀ ਇਹਦੀਆਂ ਕਾਪੀਆਂ ਦਿੰਦੇ ਆ ਇਹ ਤੁਹਾਡੇ ਸਾਹਮਣੇ ਤੇ ਜਿਹੜੀ ਗੱਲ ਕੱਲ੍ਹ ਕਹੀ ਗਈ ਸੀ ਕਿ ਲੈਟਰਲ ਐਂਟਰੀ ਦਾ ਜਿਹੜੀ ਉਹਨਾਂ ਨੇ ਇਹਨਾਂ ਨੇ ਬੈਗਅਰ ਲਾਇਆ ਕਿ ਸਾਨੂੰ ਤਾਂ ਪਤਾ ਨਹੀਂ ਲੱਗਿਆ ਅਸੀਂ ਤਾਂ ਇਹਨੂੰ ਕੈਨਸਲ ਕਰ ਰਹੇ ਹਾਂ ਉਹ ਠੀਕ ਹੈ ਇਹ ਸ਼ੋਅ ਕੀਤਾ ਗਿਆ ਸਾਨੂੰ ਪਤਾ ਨਹੀਂ ਲੱਗਿਆ ਇਹ ਅਧਿਕਾਰੀਆਂ ਦਾ ਕੰਮ ਹੈ ਇਹ ਸਿਰਫ ਚਾਰ ਸੂਬਿਆਂ ਦੇ ਇਲੈਕਸ਼ਨ ਨੂੰ ਧਿਆਨ ਵਿੱਚ ਰੱਖ ਕੇ ਫੈਸਲਾ ਕੀਤਾ ਗਿਆ ਜਦ ਕਿ ਭਾਜਪਾ 2018 ਤੋਂ ਲੇਟਰਲ ਐਂਟਰੀ ਤੇ ਕੰਮ ਕਰ ਲਈ ਦੇਸ਼ ਦੇ ਸੰਵਿਧਾਨ ਨੂੰ ਤਹਿਸ ਨਹਿਸ ਕਰਨ ਲਈ ਸ਼ੈਡਿਊਲ ਕਾਸਟਾਂ ਨੂੰ ਸ਼ੈਡਿਊਲ ਟ੍ਰਾਈਬਸ ਨੂੰ OBC ਨੂੰ ਉਹਨਾਂ ਦੇ ਬੰਦੇ ਅਧਿਕਾਰਾਂ ਤੋਂ ਵਾਂਝਾ ਕਰਨ ਵਾਸਤੇ ਲੱਗੀ ਹੋਈ ਹੈ ਇਹ ਵੀ ਹੈਰਾਨੀ ਹੈ ਕਿ ਜਦੋਂ ਦੀ BJP ਦੀ ਸਰਕਾਰ ਆਈ ਹੈ ਉਦੋਂ ਤੋਂ ਹੀ ਇਹ ਆਮ ਲੋਕ ਗੱਲਾਂ ਵੀ ਕਰਦੇ ਆ ਪਿੰਡਾਂ ਬਸਤੀਆਂ 'ਚ ਕਿ ਉਦੋਂ ਤੋਂ ਹੀ ਸ਼ੈਡਿਊਲ ਕਾਸਟਾਂ ਦੇ ਖਿਲਾਫ ਅਦਾਲਤਾਂ ਵਿੱਚ ਫੈਸਲੇ ਵੀ ਆਉਣੇ ਸ਼ੁਰੂ ਹੋ ਗਏ ਵੱਡਾ ਫੈਸਲਾ 2018 ਚ 2 April ਨੂੰ ਆਇਆ ਸੀ ਜਦੋਂ ਐਕਟ ਨੂੰ ਖਤਮ ਕਰਨ ਦੀ ਗੱਲ ਆਈ ਸੀ ਫਿਰ ਜਦੋਂ ਦੇਸ਼ ਵਿੱਚ ਲੋਕ ਇਕੱਠੇ ਹੋ ਗਏ ਸਾਰਾ ਐਸਸੀ ਵਰਗ ਇਕੱਠਾ ਹੋ ਕੇ ਜਦੋਂ ਤਾਂ ਕਿ ਦਿਖਾਈ ਤਾਂ ਫਿਰ ਕੁਝ ਦਿਨਾਂ ਬਾਅਦ ਉਹਨੂੰ ਵਾਪਸ ਕਰ ਲਿਆ ਗਿਆ ਸੀ ਹੁਣ ਵੀ ਚਾਹੇ ਉੱਤਰ ਪ੍ਰਦੇਸ਼ ਹੋਵੇ ਕੱਲ ਵੀ ਇਹ ਗੱਲ ਕਹੀ ਗਈ ਸੀ ਚਾਹੇ ਜਿੱਥੇ-ਜਿੱਥੇ ਭਾਜਪਾ ਦੀ ਸਰਕਾਰ ਹੈ ਉੱਥੇ ਛੁਪਵੇਂ ਤਰੀਕੇ ਨਾਲ ਉਹ ਆਪਣੇ ਆਪਣੇ ਲੋਕਾਂ ਨੂੰ ਬਿਠਾਉਣ ਵਾਸਤੇ ਉਹ ਸ਼ੈਡਿਊਲ ਕਾਸਤਾ ਦੀ ਰਿਜ਼ਰਵੇਸ਼ਨ ਨੂੰ ਖਤਮ ਕਰ ਰਹਾ ਹੈ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹਾ ਹੈ ਔਰ ਜਿਹੜੇ ਸਾਡੇ ਇੰਸਟੀਚਿਊਸ਼ਨ ਆ ਡੈਮੋਕ੍ਰੈtic ਇੰਸਟੀਚਿਊਸ਼ਨ ਆ ਉਹਨਾਂ ਨੂੰ ਕਮਜ਼ੋਰ ਕਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ ਸੋ ਇਹਦੇ ਵਿੱਚ ਆਮ ਆਦਮੀ ਪਾਰਟੀ ਇੱਕ ਸੈਕੂਲਰ ਪਾਰਟੀ ਹੋਣ ਦੇ ਨਾਤੇ ਅਸੀਂ ਸਾਰੇ ਸੈਕਸ਼ਨਸ ਦੀ ਗੱਲ ਸਾਰੇ ਵਰਗਾਂ ਦੀ ਗੱਲ ਹਮੇਸ਼ਾ ਉਠਾਉਨੇ ਦੇ ਸ਼ੈਡਿਊਲਡ ਕਾਸਟ ਸ਼ੈਡਿਊਲਡ ਟ੍ਰਾਈਬਸ OBC ਦੇਸ਼ ਦਾ ਬਹੁਤ ਵੱਡਾ ਹਿੱਸਾ ਹੈ ਜਿਹੜਾ ਲੈਂਡਲੈਸ ਵੀ ਹੈ ਜਿਹੜਾ ਸੋਰਸਲੈਸ ਵੀ ਹੈ ਜਿਨ੍ਹਾਂ ਦੇ ਨਾਲ ਸਮਾਜਿਕ ਤੌਰ ਤੇ ਵਿਤਕਰਾ ਵੀ ਹੋਇਆ ਅਨਟੱਚੇਬਿਲਟੀ ਵੀ ਹੋਈ ਹੈ ਦੇਸ਼ ਦੇ ਅੰਦਰ ਤੇ ਤਾਂ ਕਰਕੇ ਇਸ ਸਮਾਜਿਕ 베ਸ ਦੇ ਉੱਤੇ ਕਾਸਟ 베ਸ ਦੇ ਉੱਤੇ ਰਿਜ਼ਰਵੇਸ਼ਨ ਦਿੱਤੀ ਗਈ ਸੀ ਸੋ ਅੱਜ ਚਾਹੇ ਉਹ ਕ੍ਰੀਮੀ ਲੇਅਰ ਦੀ ਗੱਲ ਹੋ ਰਹੀ ਹੈ ਏ ਮੈਂ ਦੱਸ ਦੇਣਾ ਚਾਹੁੰਨਾ ਕਿ ਇਹ ਰਿਜ਼ਰਵੇਸ਼ਨ ਜਿਹੜੀ ਸ਼ੈਡਿਊਲ ਕਾਸਟ ਸ਼ੈਡਿਊਲ ਟ్రਾਈਬਸ ਨੂੰ ਮਿਲੀ ਹੈ ਇਹ ਕਾਸਟ ਡਿਸਕ੍ਰਿਮੀਨੇਸ਼ਨ ਦੇ ਕਰਕੇ ਮਿਲੀ ਹੈ ਇਹ ਵਖਰੇਵੇਂ ਕਰਕੇ ਮਿਲੀ ਆ ਉਹਨਾਂ ਨਾਲ ਭਿੰਨ ਭੇਦ ਹੁੰਦਾ ਪਿਛਲੀਆਂ ਸਦੀਆਂ ਤੋਂ ਉਹਨੂੰ ਕੰਪਨਸੇਟ ਕਰਨ ਵਾਸਤੇ ਮਿਲੀ ਆ ਸੋ ਭਾਜਪਾ ਉਹ ਜਿਹੜੀ ਛੋਟੀ ਜੀ ਚੀਜ਼ ਆਪਣੀ ਜ਼ਿੰਦਗੀ ਬਸਰ ਕਰਨ ਵਾਸਤੇ ਮਿਲੀ ਆ ਭਾਰਤੀ ਜਨਤਾ ਪਾਰਟੀ ਉਹਨੂੰ ਵੀ ਖੋਣਾ ਚਾਹਨੀ ਆ ਤੇ ਇਸ ਦੇ ਇਸ ਸਮਝਾਨ ਨੂੰ ਖਤਮ ਕਰਨਾ ਚਾਹੁੰਦੀ ਹੈ ਇਹ ਵੀ ਗੱਲ ਅਸੀਂ ਜਾਣਦੇ ਹਾਂ ਕਿਉਂਕਿ ਜਦੋਂ ਆਮ ਲੋਕਾਂ ਦੀ ਗਰੀਬ ਲੋਕਾਂ ਦੀ ਤੁਸੀਂ ਗੱਲ ਕਰਨੀ ਹੈ ਹਕੂਮਤ ਦੇ ਖਿਲਾਫ ਉਹਨਾਂ ਦੇ ਹੱਕ ਵਿੱਚ ਆਮ ਲੋਕਾਂ ਦੇ ਤੇ ਉਦੋਂ ਹਕੂਮਤ ਨੇ ਜ਼ਿਆਤੀ ਵੀ ਕਰਨੀ ਹੈ ਧੱਕਾ ਵੀ ਕਰਨਾ ਔਰ ਖਾਸ ਕਰਕੇ ਬੀਜੇਪੀ ਵਿੱਚ ਤਾਂ ਤੁਹਾਨੂੰ ਪਤਾ ਇਨਸਾਫ ਨਾਂ ਦੀ ਕੋਈ ਚੀਜ਼ ਨਹੀਂ ਕਿਤੇ ਬਲਡੋਜ਼ਰ ਚੜਾ ਦਿਓ ਕਿਤੇ ਕੁਝ ਕਰ ਦਿਓ ਤੇ ਇਹ ਵੀ ਗੱਲ ਅਸੀਂ ਜਾਣਦੇ ਹਾਂ ਕਿ ਜਿਹੜੇ ਲੋਕ ਜਿਹੜੀਆਂ ਪਾਰਟੀਆਂ ਆਮ ਲੋਕਾਂ ਦੀ ਗਰੀਬ ਗੁਰਵੇ ਦੀ ਗੱਲ ਨੂੰ ਉਠਾਏਗੀ ਉਹਨੂੰ ਉਹਦਾ ਸੇਕ ਵੀ ਚਲਣਾ ਪਏਗਾ ਅਸੀਂ ਹਰ ਗੱਲ ਲਈ ਤਿਆਰ ਹਾਂ ਆਮ ਆਦਮੀ ਪਾਰਟੀ ਜਿਹੜਾ ਵੀ ਦੇਸ਼ ਵਿੱਚ ਆਮ ਲੋਕਾਂ ਦੀ ਗਰੀਬ ਲੋਕਾਂ ਦੀ ਗੱਲ ਕਰੇਗਾ ਬੀਜੇਪੀ ਉਹਦੇ ਉੱਤੇ ਅਤਿਆਚਾਰ ਕਰਦੀ ਹੈ ਉਹਦੇ ਉੱਤੇ ਈਡੀ ਚੜਾਉਂਦੀ ਆ ਸੀਬੀਆਈ ਦੇ ਹਮਲੇ ਕਰਾਉਂਦੀ ਆ ਹੋਰ ਜੋ ਜਿਸ ਤਰੀਕੇ ਨਾਲ ਵੀ ਹੋ ਸਕਦਾ ਉਹਨੂੰ ਪ੍ਰੈਸ਼ਰਾਈਜ਼ ਕਰਨ ਦੀ ਕੋਸ਼ਿਸ਼ ਕਰਦੀ ਆ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਆ ਉਤਪੀੜਨ ਕਰਦੀ ਆ ਪਰ ਇਹਨਾਂ ਸਾਰੀਆਂ ਗੱਲਾਂ ਦੀ ਕੋਈ ਪ੍ਰਵਾਹ ਨਾ ਕਰਦੇ ਹੋਏ ਅਸੀਂ ਇਹ ਮੁੱਦੇ ਹਮੇਸ਼ਾ ਉਠਾਵਾਂਗੇ ਚਾਹੇ ਸਾਡੇ ਦੇ ਪਰਚੇ ਹੋਣ ਚਾਹੇ ਈਡੀ ਆਏ ਚਾਹੇ ਜੇਲਾ ਵਿੱਚ ਜਾਣਾ ਪਵੇ ਲੇਕਿਨ ਦੇਸ਼ ਦੇ ਸੰਵਿਧਾਨ ਨੂੰ ਸ਼ੈਡਿਊਲ ਕਾਸਟਾਂ ਦੀ ਸ਼ੈਡਿਊਲਡ ਟ੍ਰਾਈਬਸ ਦੀ ਰਿਜ਼ਰਵੇਸ਼ਨ ਨੂੰ ਅਰਖਣ ਨੂੰ ਬਚਾਉਣ ਲਈ ਅਸੀਂ ਹਮੇਸ਼ਾ ਇਹ ਕੋਸ਼ਿਸ਼ ਕਰਦੇ ਰਹਿਾਂਗੇ ਇੱਕ ਗੱਲ ਹੋਰ 9 ਲੱਖ 79000 ਦੇ ਕਰੀਬੇ ਪਾਰਲੀਮੈਂਟ ਦਾ ਡਾਟਾ ਹੈ ਸਰਕਾਰ ਦੀਆਂ ਨੌਕਰੀਆਂ ਖਾਲੀ ਪਈਆਂ ਹਨ ਬੇਰੁਜ਼ਗਾਰੀ ਦਿਨੋ ਦਿਨ ਵੱਧ ਰਹੀ ਹੈ ਬੱਚੇ ਪਰੇਸ਼ਾਨ ਹੋ ਰਹੇ ਆ ਬਾਹਰ ਜਾ ਰਹੇ ਆ ਮਾੜੀ ਸੰਗਤ ਵਿੱਚ ਜਾ ਰਹੇ ਆ ਮਾੜੀ ਜਿਹੜੀ ਦਿਸ਼ਾ ਅਖਤਿਆਰ ਕਰ ਰਹੇ ਆ ਲੇਕਿਨ ਦੇਸ਼ ਵਿੱਚ ਪੌਣੇ 10 ਲੱਖ ਨੌਕਰੀਆਂ ਖਾਲੀ ਪਈਆਂ ਹਨ ਔਰ ਸਾਰੇ ਵੱਡੇ ਵਿਭਾਗਿਆਂ ਨੂੰ ਜਿਹਦੇ ਵਿੱਚ ਸਰਕਾਰੀ ਨੌਕਰੀ ਮਿਲਦੀ ਸੀ ਜਿਹਦੇ ਵਿੱਚ ਥੋੜੀ ਬਹੁਤੀ ਸੁਰੱਖਿਆ ਹੁੰਦੀ ਸੀ ਇੱਕ ਮੁਲਾਜ਼ਮ ਦੀ ਉਹਨੂੰ ਸਾਰੇ ਨੂੰ ਪ੍ਰਾਈਵੇਟ ਸੈਕਟਰ ਵਿੱਚ ਦਿੱਤਾ ਜਾ ਰਿਹਾ ਪੰਜ ਪਿਛਲੇ 5 ਸਾਲਾਂ 'ਚ 50000 ਸਰਕਾਰੀ ਨੌਕਰੀਆਂ ਕੱਲੇ ਸਰਕਾਰੀ ਬੈਂਕਾਂ ਵਿੱਚ ਘਟ ਗਈਆਂ ਸਰਕਾਰੀ ਬੈਂਕਾਂ ਖਤਮ ਕੀਤੀਆਂ ਜਾ ਰਹੀਆਂ ਟੈਲੀਕਮ ਮਹਿਕਮਾ ਜਿਹਦੇ ਵਿੱਚ ਆਮ ਲੋਕ ਚਪੜਾਸੀ ਤੋਲਾ ਕੇ ਉੱਪਰਲੇ ਅਹੁਦੇ ਤੱਕ ਜਾਂਦੇ ਸੀ ਪੜ ਕੇ ਆਪਣੀ ਨੌਕਰੀ ਹਾਸਲ ਕਰਦੇ ਸੀ ਆਪਣਾ ਜੀਵਨ ਬਸਰ ਕਰਦੇ ਸੀ ਉਹ ਮਹਿਕਮਾ ਵੀ ਸਾਰਾ ਆਪਾਂ ਦੇਖਿਆ ਪਿਛਲੇ 5 ਸਾਲਾਂ 'ਚ ਤਾਂ ਬਿਲਕੁਲ ਹੀ ਉਹ ਟੈਲੀਕਮ ਜਿਹੜਾ ਆ ਉਹ ਪ੍ਰਾਈਵੇਟ ਹੱਥਾਂ ਚਲੇ ਗਿਆ ਸੋ ਜੇ ਵੱਡੇ ਵੱਡੇ ਮਹਿਕਮੇ ਵੀ ਪ੍ਰਾਈਵੇਟ ਦਿੱਤੇ ਜਾਣਗੇ ਉਹਦੇ ਨਾਲ ਰਿਜ਼ਰਵੇਸ਼ਨ ਤਾਂ ਖਤਮ ਹੋਏਗੀ 25% ਸ਼ੈਡਿਊਲ ਕਾਸਟ ਦੀ ਵੀ ਟ్రਾਈਬਸ ਦੀ ਵੀ OBC ਦੀ ਵੀ ਲੇਕਿਨ ਨਾਲ-ਨਾਲ ਜਨਰਲ ਵਰਗ ਦੇ ਜਿਹੜੇ ਪੜ੍ਹੇ ਲਿਖੇ ਬੱਚੇ ਆ ਉਹਨਾਂ ਦਾ ਵੀ ਪ੍ਰਾਈਵੇਟ ਸੈਕਟਰ ਜਿਹੜਾ ਆ ਉਹ ਸ਼ੋਸ਼ਨ ਕਰੇਗਾ ਉਹਨਾਂ ਨੂੰ ਪੂਰੀ ਤਨਖਾਹ ਨਹੀਂ ਮਿਲੇਗੀ ਉਹਨਾਂ ਨੂੰ ਪੂਰੇ ਜਿਹੜੇ ਬੈਨੀਫਿਟ ਨਹੀਂ ਮਿਲਣਗੇ ਇਹ ਸਾਰੀਆਂ ਗੱਲਾਂ ਤੁਹਾਡੇ ਸਮਖਸ਼ ਤੁਹਾਡੇ ਸਾਹਮਣੇ ਇਸ ਕਰਕੇ ਰੱਖੀਆਂ ਕਿਉਂਕਿ ਤੁਹਾਨੂੰ ਸੁਣ ਕੇ ਤੁਹਾਨੂੰ ਵੇਖ ਕੇ ਲੋਕ ਇੱਕ ਉਮੀਦ ਰੱਖਦੇ ਆ ਤੁਸੀਂ ਵੀ ਲੋਕਤੰਤਰ ਦੇ ਚੌਥੇ ਪਿੱਲਰ ਆ ਇਸ ਕਰਕੇ ਹਰ ਗੱਲ ਅਸੀਂ ਤੁਹਾਡੇ ਅੱਗੇ ਆ ਕੇ ਉਠਾਉਂਦੇ ਆ ਲੋਕਾਂ ਦਾ ਜਿਹੜਾ ਮੁਸ਼ਕਲ ਆ ਲੋਕਾਂ ਦੀ ਜਿਹੜੀ ਆਵਾਜ਼ ਆ ਲੋਕਾਂ ਦੀਆਂ ਚੀਕਾਂ ਜਿਹੜੀਆਂ ਆ ਬੀਜੇਪੀ ਖਿਡਾਰੀਓ ਅਸੀਂ ਤੁਹਾਡੇ ਮੂਹਰੇ ਆ ਕੇ ਰੱਖਦੇ ਆ ਤਾਂ ਕਿ ਉਹ ਨੈਸ਼ਨਲ ਪੱਧਰ ਤੇ ਇੰਟਰਨੈਸ਼ਨਲ ਪੱਧਰ ਤੇ ਉਸ ਮੁੱਦੇ ਨੂੰ ਉਠਾਈਏ ਤੇ ਕੁਝ ਕਰੈਕਸ਼ਨਸ ਵੀ ਹੋਣ ਤੇ ਲੋਕਾਂ 'ਚ ਜਾਗਰੂਤੀ ਵੀ ਆਵੇ ਸੋ ਇਹ ਸਾਰੀਆਂ ਗੱਲਾਂ ਅਸੀਂ ਤੁਹਾਡੇ ਕੋਲ ਉਠਾਈਆਂ ਅਸੀਂ ਕਿਸੇ ਗਲਤੀ ਪਰਵਾਹ ਡਰ ਦੀ ਪਰਵਾਹ ਨਾ ਕਰਦੇ ਹੋਏ ਆਮ ਆਦਮੀ ਪਾਰਟੀ ਲੋਕਾਂ ਵਾਸਤੇ ਸ਼ਡਿਊਲਡ ਕਾਸਟ ਟ੍ਰਾਈਬਸ ਵਾਸਤੇ ਲੋਕਾਂ ਵਾਸਤੇ ਲੜਦੀ ਰਹੇਗੀ ਸਭਧਾਨ ਦੀ ਰਾਖੀ ਲਈ ਔਰ ਰક્ષਣ ਦੀ ਰਾਖੀ ਵਾਸਤੇ ਅਸੀਂ ਲੱਗੇ ਰਹਿਣਾ ਧੰਨਵਾਦ ਮੈਂ ਚਾਹਾਂਗਾ ਕਿ ਆ ਜਿਹੜੀ ਪੇਪਰ ਪੇ ਕਾਪੀ ਹੈ ਇਹਦੀ ਅਸੀਂ ਤੁਹਾਨੂੰ ਦੇ ਦਿੰਦੇ ਆ ਇਹਦੇ ਵਿੱਚ ਡਿਟੇਲ ਲਿਖੀ ਗਈ ਹੈ ਕਿ ਕਿਸ ਤਰ੍ਹਾਂ 2018 ਦੇ ਵਿੱਚ ਮਾਰਚ ਅਪ੍ਰੈਲ ਮਈ ਜੂਨ ਜੁਲਾਈ ਦੇ ਵਿੱਚ ਕਿੱਦਾਂ ਕਿੱਦਾਂ ਆਰਡਰ ਦੇ ਕੇ ਡਾਇਰੈਕਸ਼ਨਾਂ ਦੇ ਕੇ ਇਹ ਸਾਰਾ ਲੇਟਰਲ ਐਂਟਰੀ ਦਾ ਕੰਮ 2018 ਤੋਂ ਸ਼ੁਰੂ ਕੀਤਾ ਸਰ ਹਰਿਆਣਾ ਜੀ ਕਹਿੰਦੇ 80 ਕੋਟੇ ਨੂੰ ਮੋਟਾ ਦੇ ਦੀ ਤਿਆਰੀ ਕਰ ਰਹੀ ਹੈ 80 ਕੋਟੇ ਨੂੰ ਮੋਟਾ ਦੇ ਦੀ ਤਿਆਰੀ ਕਰ ਰਹੀ ਹੈ ਕੋਟੇ ਨੂੰ ਮੋਟਾ ਦੇ ਕੇ ਵੀ ਰੈਲਵੇ ਨੂੰ ਦੇਖੋ ਇਹ ਜਿਹੜੀ ਰਿਜ਼ਰਵੇਸ਼ਨ ਮਿਲੀ ਹੈ ਸ਼ਡਿਊਲ ਕਾਸਟਾਂ ਨੂੰ ਇੱਕ ਸ਼ਡਿਊਲ ਦੇ ਤਹਿਤ ਮਿਲੀ ਸ਼ਡਿਊਲਡ ਕਾਸਟ ਕਾਸਟਾਂ ਦਾ ਇੱਕ ਸ਼ਡਿਊਲ ਦਿਸ ਸ਼ੈਡਿਊਲ ਟ੍ਰਾਈਬਸ ਕਬੀਲਿਆਂ ਦਾ ਇੱਕ ਸ਼ੈਡਿਊਲ ਸੋ ਸੰਵਿਧਾਨ ਦੇ ਅੰਦਰ ਜੋ ਪ੍ਰਵਧਾਨ ਆ ਉਹ ਇਸ ਸ਼ੈਡਿਊਲ ਨੂੰ ਰਿਜ਼ਰਵੇਸ਼ਨ ਦਿੱਤੀ ਜਾਂਦੀ ਚਲੋ ਇਹ ਸੁਪਰੀਮ ਕੋਰਟ ਨੇ ਇੱਕ ਫੈਸਲਾ ਦਿੱਤਾ ਹੈ ਇਹਦੇ ਉੱਤੇ ਹਲੇ ਬਹੁਤ ਚਰਚਾ ਹੋਣੀ ਬਾਕੀ ਹੈ ਪਰ ਮੈਂ ਇਹ ਜ਼ਰੂਰ ਕਹਾਂਗਾ ਕਿ ਇਹ ਇੱਕ ਦੇਸ਼ ਦਾ ਇੱਕ ਕਾਨੂੰਨ ਹੈ ਦੇਸ਼ ਦੇ ਸੰਵਿਧਾਨ ਦਾ ਕਾਨੂੰਨ ਸਟੇਟਾਂ ਦੇ ਪੱਲੇ ਪਾ ਦੇਣਾ ਸੂਬਿਆਂ ਦੀਆਂ ਸਰਕਾਰਾਂ ਦੇ ਪੱਲੇ ਪਾ ਦੇਣਾ ਤੇ ਆਉਣ ਵਾਲੇ ਸਮੇਂ 'ਚ ਇਹਦੇ ਬਹੁਤ ਸਾਰੇ ਜਿਹੜੇ ਅਸਰਾਂਤ ਆ ਉਹ ਨੈਗੇਟਿਵ ਵੀ ਆਉਣਗੇ ਕਿਤੇ ਬਰਾਦਰੀਆਂ ਕਿਤੇ ਸੈਕਸ਼ਨ ਆਪਸ ਵਿੱਚ ਉਹਨਾਂ ਜਣਾ ਜਾਣ ਉਹ ਦੇਸ਼ ਲਈ ਵੀ ਇੱਕ ਖਤਰਾ ਹੋ ਸਕਦਾ ਸੋ ਮੈਂ ਇਹ ਸਮਝਦਾ ਕਿ ਸਾਨੂੰ ਕ੍ਰੀਮੀ ਲੇਅਰ ਦਾ ਕੀ ਕ੍ਰਾਈਟੇਰੀਆ ਹੋਏਗਾ ਕਿਦਾਂ ਡਿਸਾਈਡ ਕਰਾਂਗੇ ਕਿਹੜੀ ਬਰਾਦਰੀ ਦੀ ਕਿੰਨੀ ਪਾਪੂਲੇਸ਼ਨ ਹੈ ਹਾਲੇ ਤੱਕ 2011 ਦੇ ਸੈਂਸਸ ਦੇ ਅੰਕੜੇ ਤਾਂ ਪਬਲਿਸ਼ ਹੋਏ ਨਹੀਂ ਤੇ ਹੁਣ 2024 ਚੱਲ ਰਿਹਾ ਤੇ ਇਹਦਾ ਮਤਲਬ ਪੋਲਿਟੀਕਲ ਪਾਰਟੀਆਂ ਉਸ ਸੂਬੇ ਦੀਆਂ ਜਿਹੜੀਆਂ ਜਾਤਾਂ ਹੋਣਗੀਆਂ ਉਹਨਾਂ ਨੂੰ ਆਪਣੀਆਂ ਉਂਗਲੀਆਂ ਤੇ ਨਚਾਉਣ ਗਿਆ ਜਿਹੜਾ ਇੱਕ ਸੈਂਟਰਲ ਇੱਕ ਦੇਸ਼ ਦਾ ਕਾਨੂੰਨ ਆ ਉਹਨੂੰ ਤੁਸੀਂ ਥੱਲੇ ਤੱਕ ਲਿਜਾ ਕੇ ਕੱਲ ਨੂੰ ਕੱਲ ਨੂੰ ਇਹ ਕਾਨੂੰਨ ਮੈਨੂੰ ਲੱਗਦਾ ਕਿਤੇ ਕਾਰਪੋਰੇਸ਼ਨਾਂ ਤੱਕ ਨਾ ਲੈ ਜਾਓ ਸੋ ਇਸ ਕਰਕੇ ਇਹਦੇ ਉੱਤੇ ਬਹੁਤ ਡੂੰਘਾਈ ਨਾਲ ਬੜੀ ਗੰਭੀਰਤਾ ਨਾਲ ਇਹ ਬੜਾ ਸੈਂਸਿਟਿਵ ਇਸ਼ੂ ਆ ਇਹਦੇ ਉੱਤੇ ਗੱਲ ਕਰਨੀ ਚਾਹੀਦੀ ਹੈ ਕਿਉਂਕਿ ਸੰਵਿਧਾਨ ਸ਼ੈਡਿਊਲ ਦੇ ਵਿੱਚ ਦੇ ਰਿਆ ਰੈਜ਼ਰਵੇਸ਼ਨ ਸੋ ਉਹਨੂੰ ਆਪਾਂ ਨੂੰ ਸਾਰਿਆਂ ਨੂੰ ਉਹਨੂੰ ਸਟੱਡੀ ਕਰਨਾ ਚਾਹੀਦਾ ਸਾਡੀ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਐਸ ਇਸ਼ੂ ਤੇ ਸੀ ਕਿ ਭਾਜਪੀ ਪਿਛਲੇ ਦਿਨੀ ਇੰਡੀਆ ਬਲੌਕ ਦੇ ਪ੍ਰੈਸ਼ਰ ਦੇ ਹੇਠਾਂ ਆ ਕੇ ਕਹਿ ਰਹੀ ਸੀ ਕਿ ਅਸੀਂ ਜਿਉ ਕੈਨਸਲ ਕਰ ਦਿੱਤਾ ਲੈਟਰਲ ਐਂਟਰੀ ਵਾਲਾ ਇਸ਼ੂ ਪਰ ਇਹ 2018 ਤੋਂ ਸ਼ੁਰੂ ਕਰੀ ਬੈਠੇ ਆ ਇਹ ਗੱਲ ਲੋਕਾਂ ਤੱਕ ਜਾਣੀ ਚਾਹੀਦੀ Thank you, G.